ਅੱਜ ਦੀ ਕਹਾਣੀ ਦਰਾਣੀ ਜਿਠਾਣੀ ਦੇ ਉਸ ਰਿਸ਼ਤੇ ਬਾਰੇ ਹੈ ਜਿਸ ਰਿਸ਼ਤੇ ਨੂੰ ਅਕਸਰ ਹੀ ਤੁਸੀਂ ਦਰਾਣੀ ਜਿਠਾਣੀ ਨੂੰ ਲੜਦੇ ਝਗੜਦੇ ਦੇਖਿਆ ਹੋਣਾ, ਕਲੇਸ਼ ਕਰਦੀਆਂ ਦੇਖਿਆ ਹੋਣਾ, ਪਰ ਅੱਜ ਦੀਆਂ ਜਿਹੜੀ ਇਹ ਜੋੜੀ ਬੈਠੀ ਹੈ ਤੁਹਾਡੇ ਸਾਹਮਣੇ, ਇਹ ਇਹਨਾਂ ਦੀ ਕਹਾਣੀ ਇਹ ਹੈ ਕਿ ਇਹਨਾਂ ਦਾ ਪਿਆਰ ਇੱਕ ਦੂਜੀ ਦੇ ਨਾਲ ਇੰਨਾ ਹੈ ਕਿ ਇਹ ਇੱਕ ਦੂਜੀ ਤੋਂ ਬਿਨਾਂ ਇੱਕ ਪਲ ਨਹੀਂ ਰਹਿੰਦੀਆਂ। ਜੇਕਰ ਕੋਈ ਇੱਕ ਇਹਨਾਂ ਨੂੰ ਇਹਨਾਂ ਚੋਂ ਇੱਕ ਨੂੰ ਮਿਲਣ ਨਾ ਆਵੇ ਤਾਂ ਇਹ ਫੋਨ ਕਰਕੇ ਇੱਕ ਦੂਜੀ ਨੂੰ ਗੁੱਸੇ ਹੁੰਦੀਆਂ ਕਿ ਕੀ ਗੱਲ, ਤੈਨੂੰ ਹੁਣ ਹੋਰ ਕੋਈ ਪਿਆਰਾ ਹੋ ਗਿਆ। ਇਸ ਰਿਸ਼ਤੇ ਦੇ ਇੰਨੇ ਪਿਆਰ ਨੂੰ ਵੇਖ ਕੇ ਲੋਕ ਇਹਨਾਂ ਦੇ ਮੋਹ ਨੂੰ ਵੇਖ ਕੇ ਇਹਨਾਂ ਦੇ ਉੱਤੇ ਇਸ ਤਰੀਕੇ ਦੇ ਨਾਲ ਇਲਜ਼ਾਮ ਲਾਉਂਦੇ ਆ ਕਿ ਤੁਸੀਂ ਹੁਣ ਇੱਕ ਹੀ ਪਤੀ ਦੋਹਾਂ ਨੇ ਰੱਖ ਲਿਆ, ਦੋਵੇਂ ਇੱਕ ਪਤੀ ਦੇ ਰਹਿੰਦੀਆਂ, ਇਸ ਲਈ ਦੋਵਾਂ 'ਚ ਇੰਨਾ ਪਿਆਰ ਹੈ। ਇਹ ਕਹਿੰਦੀਆਂ ਕਿ ਅਸੀਂ ਬੇਬਾਕੀ ਨਾਲ ਕਹਿੰਦੀਆਂ ਹਾਂ ਸਾਡਾ ਇੱਕ ਹੀ ਪਤੀ ਹੈ, ਅਸੀਂ ਦੋਵਾਂ ਨੇ ਇੱਕ ਹੀ ਰੱਖਿਆ ਹੋਇਆ, ਪਰ ਸਾਡੇ ਵਿੱਚ ਐਸੀ ਕੋਈ ਗੱਲ ਨਹੀਂ। ਇਹਨਾਂ ਦੀ ਪੂਰੀ ਕਹਾਣੀ ਤੁਹਾਨੂੰ ਸੁਣਨ ਨੂੰ ਮਿਲੂਗੀ, ਕੀ ਕਹਾਣੀ ਹੈ, ਕੀ ਗੱਲਬਾਤ ਹੈ, ਇੰਨਾ ਮੋਹ ਪਿਆਰ ਕਿਉਂ ਹੈ ਅਸਲ ਦੇ ਵਿੱਚ, ਕਿਉਂ ਇਹਨਾਂ ਦੇ ਬੱਚਿਆਂ ਨੂੰ ਨਹੀਂ ਪਤਾ ਕਿ ਕੌਣ ਕਿਹੜੇ ਘਰ ਦਾ ਹੈ, ਕੌਣ ਕਿਹੜੇ ਘਰ ਦਾ। ਇਹ ਸਾਰੀ ਕਹਾਣੀ ਤੁਹਾਨੂੰ ਅੱਜ ਪੂਰੀ ਪਤਾ ਲੱਗੂਗੀ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਕਮੈਂਟ ਵੀ ਕਰਿਓ ਜੇ, ਤੇ ਜਦੋਂ ਕਮੈਂਟ ਸੈਕਸ਼ਨ ਦੇ ਵਿੱਚ ਜਾਓਗੇ ਤੁਹਾਨੂੰ ਹਾਈਪ ਦਾ ਇੱਕ ਬਟਨ ਮਿਲੇਗਾ, ਉਹ ਬਟਨ ਨੂੰ ਨੱਪ ਦਿਓ ਜੀ, ਉਹ ਬਿਲਕੁਲ ਮੁਫਤ ਹੈ, ਕਿਉਂਕਿ ਉਸ ਬਟਨ ਨੱਪਣ ਨਾਲ ਸਾਡੀ ਵੀਡੀਓ ਨੂੰ ਵੱਧ ਰੀਚ ਮਿਲੂਗੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਚਾਲ ਹੈ ਜੀ?
ਠੀਕ ਹੈ ਜੀ।
ਠੀਕ ਹੈ ਵੀਰ ਜੀ।
ਦਰਾਣੀਆਂ ਜਠਾਣੀਆਂ ਦੀ ਤਾਂ ਕਦੇ ਬਣਦੀ ਨਹੀਂ ਹੁੰਦੀ, ਬਹੁਤ ਕਲੇਸ਼ ਹੁੰਦਾ ਹੈ, ਇੱਕ ਦੂਜੀ ਦੀ ਗੁੱਤ ਪੱਟੀ ਰੱਖਦੀਆਂ। ਤੁਹਾਡਾ ਕਹਿੰਦੇ ਪਿਆਰ ਹੀ ਬਹੁਤ ਹੈ, ਕੀ ਕਾਰਨ ਹੈ?
ਨਹੀਂ ਵੀਰ ਨਹੀਂ ਵੀਰ ਜੀ, ਸਾਡਾ ਤਾਂ ਬਹੁਤ ਜ਼ਿਆਦਾ ਪਿਆਰ ਆ।
ਹੂੰ
ਅਸੀਂ ਨਹੀਂ, ਸਾਨੂੰ ਤੋੜਦੀ ਬਹੁਤ ਕੋਸ਼ਿਸ਼ ਕਰੀ ਆ ਵੀ ਇਹ ਲੜਨ ਝਗੜਨ, ਪਰ ਨਹੀਂ।
ਹੂੰ ਹੂੰ
ਅਸੀਂ ਪੇਕਿਆ ਕਰਨ ਵੀ ਐਂ ਰੰਗਾ ਤੇ ਪਰ ਹੁਣ ਵੀ ਅਸੀਂ ਐਂ ਰਹਿੰਦੇ।
ਪੇਕਿਆਂ ਕਰਨੇ ਹੋ ਤੁਸੀਂ ਭੈਣਾਂ?
ਨਹੀਂ, ਚਾਚੇ ਤਾਇਆਂ ਦੇ ਕੁੜੀਆਂ।
ਅੱਛਾ, ਭੈਣਾਂ ਹੀ ਹੋ ਗਈਆਂ ਚਾਚੇ ਤਾਏ।
ਹਾਂ, ਭੈਣੀਆਂ।
ਹੂੰ
ਤੇ ਵੀ ਅਸੀਂ ਬਹੁਤ ਵਧੀਆ ਰਹਿੰਦੇ ਹਾਂ, ਸਾਨੂੰ ਨਹੀਂ ਵੀ ਅਸੀਂ ਲੱਗਦਾ ਵੀ ਅਸੀਂ ਲੜਾਂਗੇ ਕਦੇ।
ਹੂੰ। ਦੋ ਐ ਐ ਹੈਗਾ ਵੀ ਕੋਈ ਭੈਣ ਇੱਕ ਦੂਜੀ ਦੂਸਰੀ ਭੈਣ ਦਾ ਰਿਸ਼ਤਾ ਲੈ ਕੇ ਆਈ ਹੋਵੇ ਜਾਂ ਤੁਸੀਂ ਕਿ ਮਾਪਿਆਂ ਨੇ ਦੋਵਾਂ ਨੂੰ ਹੀ ਇੱਥੇ ਵਿਆਹਤਾ?
ਹਾਂਜੀ, ਦੋਨਾਂ ਨੇ ਇੱਥੇ ਵਿਆਹਤਾ ਸੀ ਜੀ।
ਅੱਛਾ, ਬਚਪਨ 'ਚ ਤੁਹਾਡਾ ਪਿ- ਪਿਆਰ ਕਿਵੇਂ ਸੀ, ਲੜਦੀਆਂ ਹੁੰਦੀਆਂ ਸੀ?
ਨਹੀਂ ਜੀ, ਅਸੀਂ ਬਚਪਨ ਵੀ ਨਹੀਂ ਲੜੀਆਂ।
ਹੂੰ
ਬਚਪਨ ਵੀ ਅਸੀਂ ਐਂ ਸੀ ਤੇ ਹੁਣ ਵੀ ਅਸੀਂ ਐਂ ਹਾਂ।
ਤੁਸੀਂ ਤਾਂ ਕੰਮ ਨਹੀਂ ਕਰਦੇ ਸੀ, ਤੁਸੀਂ ਕਰਦੇ ਸੀ?
ਹਾਂਜੀ, ਮੈਂ ਤਾਂ ਕਰਦੀ ਸੀ।
ਹੈਂ?
ਹਾਂਜੀ, ਮੈਂ ਤਾਂ ਬਹੁਤ ਕੰਮ ਕੀਤਾ ਜੀ।
ਇਹਨਾਂ ਨੇ ਕਰਾਇਆ ਤੁਹਾਡੇ ਤੋਂ ਬਚਪਨ 'ਚ ਕੰਮ ਵੀ ਮੇਰਾ ਕਰਜ਼ਾ?
ਨਹੀਂ ਜੀ, ਅਸੀਂ ਹਾਣੋ ਹਾਣੀ ਜੀ ਸੀਗੇ ਜਦੋਂ ਸਾਨੂੰ।
ਨਹੀਂ ਹੁੰਦਾ ਹੀ ਹੋਊਗਾ ਨਾ ਵੀ ਮੈਂ ਜੇ ਇਹਨਾਂ ਨੂੰ ਮਿਲਦਾ ਹੋਊਗਾ ਵੀ ਤੂੰ ਉਹ ਐ ਹੁੰਦਾ ਸੀਗਾ ਵੀ ਭਾਈ ਮੇਰਾ ਹੀ ਕਰਦੇ ਆ ਤੂੰ।
ਨਹੀਂ ਜੀ, ਕ- ਕਹੇ ਵੀ ਦਿੰਦੇ ਤਾਂ ਵੀ ਨਹੀਂ ਸੀ ਮੈਂ ਕਰੂੰਗੀ ਕਿਸੇ ਨਾਲ ਕੰਮ।
ਨਹੀਂ ਜੀ,
ਅੱਛਾ। ਹੂੰ ਹੂੰ
ਬਾਹਲੀ ਨਲਾਇਕ ਸੀਗੀ। ਹਾਂਜੀ।
ਮੈਨੂੰ ਬਸ ਇਕੱਲਾ ਖੇਡਣ ਦਾ ਹੀ ਧਿਆਨ ਸੀਗਾ, ਮੈਨੂੰ ਐਂ ਵੀ ਕੰਮ ਦਾ ਧਿਆਨ ਨਹੀਂ ਸੀ ਵੀ ਮੈਂ ਕੰਮ ਕਰਾਂ।
ਹੂੰ ਹੂੰ
ਹੂੰ, ਮੈਨੂੰ ਐਂ ਹੁੰਦਾ ਸੀ ਇਕੱਲਾ ਮੈਂ ਖੇਡਣ ਹੀ ਜਾਵਾਂ।
ਤੇ ਫਿਰ ਹੁਣ ਇੱਥੇ ਆ ਕੇ ਅ, ਵੀ ਪਿਆਰ ਉਵੇਂ ਹੀ ਵੱਧ ਗਿਆ ਜਾਂ ਕੀ ਕਾਰਨ ਹੋਇਆ ਵੀ ਇੰਨਾ ਪਿਆਰ ਕਿਵੇਂ ਪੈ ਗਿਆ?
ਉਹ ਉਦੋਂ ਜ਼ਿਆਦਾ ਵੱਧ ਗਿਆ ਹੁਣ ਤਾਂ ਸਾਨੂੰ ਵੀ ਪਿਆਰ, ਕ- ਕੰਮ ਨਹੀਂ ਹੋਇਆ, ਜ਼ਿਆਦਾ ਹੀ ਹੋ ਗਿਆ ਉਦੋਂ ਵੀ ਜ਼ਿਆਦਾ।
ਹੂੰ ਹੂੰ ਤੁਹਾਨੂੰ ਜਿਵੇਂ ਤੁਸੀਂ ਕਹਿੰਦੇ ਹੋ ਤੁਹਾਨੂੰ ਬਹੁਤ ਤੁਹਾਡਾ ਅ, ਤੁਹਾਡੀ ਤੋੜਨ ਦੀ ਵੀ ਕੋਸ਼ਿਸ਼ ਕੀਤੀ, ਉਹ ਕੀ ਕੀ ਕੋਸ਼ਿਸ਼ਾਂ ਹੋਈਆਂ ਤੁਹਾਨੂੰ?
ਹੂੰ। ਕੁਛ ਤਾਂ ਆਹੀ ਵੀ ਉਹ ਤੁਹਾਨੂੰ ਐਂ ਕਹਿੰਦੀ ਆ, ਆਹ ਤੁਹਾਨੂੰ ਐਂ ਆਂਦੀ ਆ ਵੀ ਤੁਸੀਂ ਆਪਸ ਵਿੱਚ ਲੜੋ, ਵੀ ਆਹ ਤੂੰ ਉਹਦੇ ਘਰੇ ਨਾ ਜਾ, ਉਹ ਤੈਨੂੰ ਉਹ ਤੇਰੇ ਬੰਦੇ ਨੂੰ ਰੱਖੀ ਬੈਠੀ ਆ, ਉਹ ਤੇਰੇ ਬੰਦੇ ਨੂੰ ਐਂ ਕਹਿੰਦੀ ਆ।
ਹੂੰ ਹੂੰ
ਤੇ ਪਰ ਇਹ ਕਹਿੰਦੇ ਸੀ ਵੀ ਨਹੀਂ, ਵੀ ਅਸੀਂ ਜਿਵੇਂ ਮਰਜ਼ੀ ਰੱਖੇ, ਫਿਰ ਤੁਸੀਂ ਤੁਸੀਂ ਨਹੀਂ ਸਾਡੀ ਗੱਲ ਵਿੱਚ ਆਉਣਾ।
ਹੂੰ ਤੁਹਾਨੂੰ ਕਹਿੰਦੇ ਸੀ?
ਹੂੰ ਹੂੰ।
ਅੱਛਾ, ਇਹਨਾਂ ਬਾਰੇ?
ਹਾਂ, ਤੁਸੀਂ ਆਏ ਆ, ਜਵਾਕ ਵਿਗੜ ਜਾਣਗੇ ਉੱਧਰ ਜਾ ਕੇ, ਉਹ ਲਾਡਲੇ ਵਾਲੇ ਰੱਖਦੀ ਆ ਤੇ ਉਹਨਾਂ ਨੂੰ ਕੰਮ ਤੇ ਜਾਂ ਉਹ ਜਾਣ ਦੇ।
ਹੂੰ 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 ਹੂੰ
ਪਰ ਮੈਂ ਕਹਿੰਦੀ ਸੀ ਨਹੀਂ, ਵੀ ਇਹ ਮੇਰੇ ਜਵਾਕਾਂ ਦਾ ਬਹੁਤ ਪਿਆਰ ਕਰਦੀ ਆ, ਮੈਂ ਇਹਦੇ ਜਵਾਕਾਂ ਦਾ, ਮੇਰੇ ਜਵਾਕਾਂ ਦਾ ਵਸਾਹ ਨਹੀਂ ਕਰਦੇ ਦੋਨੇ ਜੀ ਇਹ, ਤੇ ਨਾ ਮੈਂ ਇਹਦੇ ਜਵਾਕਾਂ ਦਾ।
ਹੂੰ ਹੂੰ
ਤੇ ਅਸੀਂ ਕਹਿੰਦੇ ਵੀ ਲੋਕਾਂ ਨੂੰ ਦੇਖ ਕੇ ਨਹੀਂ ਚੱਲਣਾ, ਆਪਾਂ ਆਪ ਨੂੰ ਦੇਖ ਕੇ ਚੱਲਣਾ, ਵਧੀਆ ਰਹਿਣਾ ਆਪਾਂ ਦੋਨਾਂ ਨੇ।
ਹੂੰ ਜਦੋਂ ਤੁਹਾਨੂੰ ਇਹੋ ਜਿਹੀਆਂ ਗੱਲਾਂ ਕਹਿੰਦੇ ਸੀ ਫਿਰ ਤੁਸੀਂ ਕਿਵੇਂ ਅ, ਸ- ਕਰਦੇ ਸੀ?
ਅਸੀਂ ਕਿਸੇ ਦੇ ਮਗਰ ਹੀ ਨਹੀਂ ਲੱਗਦੇ ਸਰ, ਅਸੀਂ ਸੁਣਦੇ ਸਾਰਿਆਂ ਦੀ ਪਰ ਕਰਦੇ ਮਨ ਦੀ ਹਾਂ ਜੀ।
ਹੂੰ ਹੂੰ
ਅਸੀਂ ਕਿਸੇ ਦੇ ਮਗਰ ਨਹੀਂ ਲੱਗਦੇ। ਬਹੁਤ ਕੁਛ ਬੋਲਦੇ ਆ ਜੀ, ਇਹ ਐਵੇਂ ਬੋਲਦੀਆਂ, ਇਹ ਗੁੰਡਾਗਿਰੀ ਕਰਦੀਆਂ, ਬਹੁਤ ਹੁੰਦੇ ਜੀ।
ਹੂੰ
ਅਤੇ ਜਦੋਂ ਫਿਰ ਕੋਈ ਬੋਲਣੋਂ ਨਹੀਂ ਹਟਦਾ ਜੀ, ਫਿਰ ਉਦੋਂ ਤਾਂ ਥੋੜ੍ਹਾ ਜਿਹਾ ਬੋਲਣਾ ਹੀ ਪੈਂਦਾ ਗਾ, ਫਿਰ ਥੋੜ੍ਹਾ ਜਿਹਾ ਲੋਕ ਪਿੱਛੇ ਹਟਦੇ ਆ ਜੀ।
ਹੂੰ ਐਂ ਤਾਂ ਨਹੀਂ ਹੋ ਗਿਆ ਵੀ ਤ- ਜਦੋਂ ਭੈਣਾਂ ਦੀ ਬਾਹਲੀ ਬਣਦੀ ਹੈ ਤੇ ਧਮ- ਵੀ ਤੁਹਾਨੂੰ ਐ ਹੋਵੇ ਵੀ ਇਹ ਧਮਕਾ ਕੇ ਰੱਖਦੀਆਂ ਸਾਨੂੰ ਤਾਂ ਕਰਕੇ?
ਬਾਕੀ ਅਸੀਂ ਨਾ ਨਾ ਜੀ, ਇੰਨੇ ਵਾਲੇ ਕਿੱਥੇ ਆ ਜੀ ਅਸੀਂ।
ਹਾਂ। ਹੂੰ
ਫਿਰ ਜਦੋਂ ਕੋਈ ਬਾ ਵੈਸੇ ਕੋਈ ਕੁਛ ਕਹੂਗਾ, ਫਿਰ ਇੱਕ ਨੂੰ ਇਕੱਤੀ ਤਾਂ ਪਾਉਣੀ ਪੈਂਦੀ ਆ। ਫਿਰ ਅਗਲੇ ਨੂੰ ਕਹਿਣਾ ਵੀ ਪੈਂਦਾ ਵੀ ਹਾਂ ਭਾਈ ਆ ਜਾਓ, ਜੇ ਤੁਸੀਂ ਕੁਛ ਕਹਿਣਾ ਤਾਂ ਸਾਨੂੰ ਕੋ ਸਾਹਮਣੇ ਆ ਕੇ ਕਹੋ, ਪਾਸੇ ਪਾਸੇ ਨਾ ਕੋਈ ਗੱਲਬਾਤ ਕਹੋ।
ਹੂੰ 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 ਤੁਸੀਂ ਜਦੋਂ ਇੱਕ ਦੂਜੇ ਨੂੰ ਤੁਹਾਨੂੰ ਗੱਲਾਂ ਹੁੰਦੀਆਂ, ਔਰਤ ਨਾ ਹਰ ਇੱਕ ਚੀਜ਼ ਨੂੰ ਜਰ ਜਾਂਦੀ ਹੈ, ਜਦੋਂ ਹਸਬੈਂਡ ਦੀ ਗੱਲ ਹੁੰਦੀ ਹੈ ਉਦੋਂ ਨਹੀਂ ਜਰਦੀ, ਫਿਰ ਉਹ ਇਹ ਇਹ ਕਿਵੇਂ ਹੁੰਦਾ, ਇਹ ਕਿਵੇਂ ਐਡਜਸਟ ਕੀਤਾ, ਫਿਰ ਤੁਸੀਂ ਕਿਵੇਂ ਮਨਾਂ ਨੂੰ ਸਮਝਾਇਆ ਆਪੋ ਆਪਣੇ?
ਫਿਰ ਕਹਿਣਾ ਵੀ ਪੈਂਦਾ ਗਾ।
ਹਾਂਜੀ, ਮੈਂ ਕਹਿ ਦਿੰਦੀ ਹਾਂ, ਮੈਂ ਕਿਹਾ ਅਸੀਂ ਤਾਂ ਹਾਂਜੀ ਦੋਨੇ ਰਹਿੰਦੇ ਹਾਂ, ਮੈਂ ਸਿੱਧੇ ਹੀ ਕਹਿ ਦਿੰਦੀ ਹਾਂ ਜੀ।
ਹੂੰ
ਮੈਨੂੰ ਕੋਈ ਕਹਿ ਦਿੰਦਾ, ਮੈਂ ਕਹਿੰਦੀ ਹਾਂ ਅਸੀਂ ਤਾਂ ਹੈਗੇ ਦੋਨੇ ਰਹਿੰਦੇ ਹਾਂ ਇੱਕ ਦੇ, ਤੁਸੀਂ ਕਰ ਲਓ ਕੀ ਕਰਨਾ।
ਹੂੰ
ਉਹ
ਹੁਣ ਮੈਨੂੰ ਪਤਾ ਹੀ ਹੈ ਜੀ, ਮੈਨੂੰ ਵਿਸ਼ਵਾਸ ਹੀ ਹੈਗਾ, ਐਂ ਥੋੜ੍ਹੀ ਹੁੰਦਾ ਜੀ ਵਿਸ਼ਵਾਸ ਨਾ ਹੋਵੇ ਹੈ ਨਾ, ਫਿਰ ਉਹ ਪਿਆਰ ਹੀ ਕਾਹਦਾ ਹੁੰਦਾ ਜੀ, ਵਿਸ਼ਵਾਸ ਨਹੀਂ ਚੱਲਦੀ ਜੀ ਦੁਨੀਆ ਤਾਂ।
ਹੂੰ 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 ਹੂੰ
ਹੋਰ ਕਹਿ ਦਿੰਦੇ ਆ ਦੀਸੇ ਦੇ ਦੋ ਰੰਨਾਂ, ਦੀਸੇ ਦੇ ਫਲਾਨਾ, ਇਹਦੇ ਘਰ ਵਾਲੇ ਨੂੰ ਕਹਿ ਦਿੰਦੇ ਆ।
ਹੂੰ ਹੂੰ
ਮੈਂ ਕਹਿੰਦੀ ਕੋਈ ਨਾ ਕਹੀ ਜਾਣ, ਮੇਰੇ ਤਾਂ ਜਵਾਕਾਂ ਵਰਗਾ ਜੇ ਜਾਂ ਵੀ ਇਹਦੇ ਇਹਦੇ ਮੇਰੇ ਜਵਾਕ ਉਹੋ ਜਿਹਾ ਮੈਨੂੰ ਆ।
ਹੂੰ
ਕਦੇ ਉਹਨੇ ਮੈਨੂੰ ਭਰਜਾਈ ਤੋਂ ਬਿਨਾਂ ਨਹੀਂ ਕਦੇ ਬੁਲਾਇਆ, ਵੀ ਜਦੋਂ ਬੋਲਦਾ ਵਧੀਆ ਬੋਲਦਾ ਗਾ।
ਹੂੰ ਹੂੰ
ਪਰ ਆਪਾਂ ਇਹ ਮੈਨੂੰ ਕਹਿੰਦੇ ਕਹੀ ਜਾਂਦੇ, ਆਪਾਂ ਨੂੰ ਕੋਈ ਟੈਨਸ਼ਨ ਨਹੀਂ ਹੈਗੀ ਉਹਨਾਂ ਦੀ, ਕਹੀ ਜਾਂਦੇ।
ਹੂੰ ਤੇ ਇਹ ਕਦੇ ਵੀ ਫਿਰ ਫਰਕ ਨਹੀਂ ਪਾ ਸਕੀਆਂ ਇਹੋ ਜਿਹੀਆਂ ਗੱਲਾਂ ਨੂੰ?
ਨਹੀਂ ਜੀ ਨਹੀਂ, ਨਹੀਂ ਅਸੀਂ ਲੱਗਦੇ ਨਹੀਂ ਜੀ ਕਿਸੇ ਦੇ ਮਗਰ, ਕੋਈ ਕੁਛ ਮਰਜ਼ੀ ਬੋਲੀ ਜਾਵੇ ਜੀ।
ਹੂੰ ਹੂੰ ਕਲੇਸ਼ ਕਰਾਉਣ ਦੀ ਕੋਸ਼ਿਸ਼ ਬਹੁਤ ਕੀਤੀ ਲੋਕਾਂ ਨੇ।
ਬਹੁਤ ਬਹੁਤ ਜੀ।
ਬਹੁਤ ਜ਼ਿਆਦੇ।
ਹੂੰ ਤੇ
ਕੁਛ ਫਿਰ ਸਾਡੇ ਘਰ ਦੇ ਤਾਂ ਨਹੀਂ ਇੰਨਾ ਲਾਉਂਦੇ ਜੀ, ਉੱਧਰੋਂ ਥੋੜ੍ਹਾ ਜਿਹਾ ਜ਼ਿਆਦਾ ਬੋਲਦੇ ਹੈਗੇ।
ਹੂੰ
ਇਹ ਦੋ ਰਹਿੰਦੀਆਂ, ਜਦੋਂ ਕਿਤੇ ਅਸੀਂ ਜਾਂਦੇ ਹਾਂ ਜੀ, ਕਈ ਵਾਰੀ ਸਕੂਟਰੀ 'ਤੇ ਇਕੱਠੀਆਂ ਵਗ ਜਾਂਦੀਆਂ, ਕਹਿ ਦਿੰਦੀਆਂ ਹੁਣ ਜਾਂਦੀਆਂ ਹੁਣੇ ਐਂ ਕਰਦੀਆਂ ਐਂ ਕਰਦੀਆਂ, ਅਸੀਂ ਕਿਸੇ ਦੀ ਪਰਵਾਹ ਹੀ ਨਹੀਂ ਕਰਦੇ ਜੀ।
ਭੈਣਾਂ ਦਾ ਪਿਆਰ ਹੀ ਨਹੀਂ ਜਰਿਆ ਜਾਂਦਾ ਲੋਕਾਂ ਤੋਂ।
ਨਾ ਜੀ,
ਨਾ।
ਹੂੰ
ਕਿੱਥੇ ਜਰਿਆ ਜਾਂਦਾ ਜੀ, ਬਹੁਤ ਖਰਾਬ ਆ ਦੁਨੀਆ।
ਇਹ ਕਿੱਥੋਂ ਤੱਕ ਪਹੁੰਚਦੀ ਹੈ ਦੁਨੀਆ ਹੈ?
ਬਾਹਲੀ ਜ਼ਿਆਦਾ ਦੂਰ ਤੱਕ ਪਹੁੰਚਦੀ ਹੈ ਵੀ ਉਹਨਾਂ ਨੂੰ ਫਰਕ ਪਾਉਣ ਦੀ ਕੋਸ਼ਿਸ਼ ਕਰਦੇ ਵੀ ਬਣਾਉਣ ਦੀ ਕੋਸ਼ਿਸ਼ ਨਹੀਂ।
ਹਾਂਜੀ।
ਹੂੰ।
ਅਗਲੇ ਨੇ ਵੀ ਸਾਡੀਆਂ ਦਰਾਣੀ ਜਠਾਣੀ ਨਹੀਂ ਬਣਦੀ, ਇਹਨਾਂ ਦੀ ਵੀ ਨਾ ਬਣੇ।
ਹੂੰ।
ਇੱਥੋਂ ਤਾਈਂ ਲੋਕਾਂ ਦੀ ਸੋਚ ਆ ਗਈ।
ਇਹ ਤਾਂ ਬੜੀ ਹੈਰਾਨੀ ਦੀ ਗੱਲ ਹੈ ਵੀ ਕਿਸੇ ਦੀ ਬਣਦੀ ਹੋਵੇ, ਇਹ ਤਾਂ ਕਿਸੇ ਦੇ ਪਰਿਵਾਰਾਂ 'ਚ ਪਿਆਰ ਹੋਵੇ ਤਾਂ ਚੰਗੀ ਗੱਲ ਹੈ। ਜੇ ਪਰਿਵਾਰਾਂ 'ਚ ਪਿਆਰ ਹੋਊਗਾ ਤਾਂ ਦੁਨੀਆ 'ਚ ਵੀ ਪਿਆਰ ਹੋਊਗਾ।
ਹਾਂਜੀ। ਉਹ ਫਿਰ ਜਿਹੇ ਜਿਹੇ ਆਪ ਹੁੰਦੇ ਆ ਜੀ, ਉਹੋ ਜਿਹੇ ਦੂਜੇ ਲੱਗਦੇ ਹੁੰਦੇ ਆ।
ਹੂੰ। ਹੂੰ।
ਸੋਚ ਫਿਰ ਗੰਦੀ ਰੱਖਦੇ ਨਾ, ਅੱਜ ਕੱਲ੍ਹ ਮਾਹੌਲ ਖਰਾਬ ਆਗਾ, ਦੇਖ ਕੇ ਪਿੱਛੇ ਨੂੰ ਦੇਖ ਕੇ ਨਹੀਂ ਚੱਲਦੇ, ਹੁਣ ਪਿੱਛ- ਅੱਗੇ ਨੂੰ ਦੇਖ ਕੇ ਚੱਲਦੇ ਵੀ ਫਰਕ ਪਾਉਣ ਦੀ ਕੋਸ਼ਿਸ਼ ਹੀ ਕਰੀ ਜਾਂਦੇ ਰਹਿੰਦੇ ਵੀ ਇਹਨਾਂ 'ਚ ਫਰਕ ਹੀ ਪਈ ਜਾਵੇ।
ਹੂੰ। ਹੂੰ।
ਵੀ ਸਾਡੀ ਨਹੀਂ ਘਰ ਦੇ ਵਿੱਚ ਕਿਸੇ ਜੀ ਨਾਲ ਵੀ ਬਣਦੀ, ਦਰਾਣੀ ਨਾਲ, ਜਠਾਣੀ ਨਾਲ, ਸੱਸ ਨੂੰ, ਕਿਸੇ ਨਾਲ ਨਹੀਂ ਬਣਦੀ, ਵੀ ਇਹਨਾਂ ਦਾ ਵੀ ਫਰਕ ਪਵੇ।
ਹੂੰ। ਹੂੰ।
ਪਰ ਅਸੀਂ ਇਹ ਸੋਚ ਕੇ ਚੱਲੇ ਸੀ ਮਹਾਵਣ ਵੀ ਕਿਸੇ ਦੇ ਮਗਰਲੇ ਕੁਛ ਮਰਜ਼ੀ ਜ਼ਿੰਦਗੀ ਦੇ ਵਿੱਚ ਹੋ ਜੇ, ਪਰ ਆਪਾਂ ਨਾ ਤਾਂ ਲੜਨਾ ਤੇ ਨਾ ਕੁਛ ਕਹਿਣਾ। ਜੇ ਕੋਈ ਆਪਣੇ ਵਿੱਚ ਗੱਲ ਵੀ ਆ, ਮੂੰਹ ਤੇ ਗੱਲ ਕਰਕੇ ਤੇ ਆਪਾਂ ਮਨ ਸਮਝਾ ਲੈਣਾ, ਪਰ ਇਹ ਗੱਲ ਨਹੀਂ, ਆਪਾਂ ਜਲੂਸ ਨਹੀਂ ਕੱਢਣਾ ਹੈਗਾ।
ਹੂੰ। ਮਤਲਬ ਵੀ ਕਿਸੇ ਲੋਕਾਂ ਦੀਆਂ ਗੱਲਾਂ 'ਚ ਨਹੀਂ ਆਉਂਦੇ ਤੁਸੀਂ, ਫੇਸ ਟੂ ਫੇਸ ਕਲੀਅਰ ਕਰ ਲੈਂਦੇ ਹੋ ਗੱਲ।
ਹਾਂਜੀ।
ਹਾਂਜੀ, ਅਸੀਂ ਕਿਸੇ ਦੀਆਂ ਗੱਲਾਂ 'ਚ ਨਹੀਂ ਆਉਂਦੇ।
ਹੂੰ। ਇਹ ਵੀ ਸਮਾਂ ਚੰਗੀ ਗੱਲ ਹੈ, ਜਿਹੜੇ ਲੋਕ ਹਨਾ ਕਿਸੇ ਦੀਆਂ ਗੱਲਾਂ ਪਿੱਛੇ ਲੱਗ ਕੇ ਲੜਦੇ ਆ ਇੱਕ ਦੂਜੇ ਨਾਲ, ਉਹਨਾਂ ਨੂੰ ਇਹ ਚਾਹੀਦਾ ਵੀ ਫੇਸ ਟੂ ਫੇਸ ਹੋ ਕੇ ਆਪਦੀ ਗੱਲ ਕਲੀਅਰ ਕਰਨ, ਨਾਲੇ ਕੱਲ੍ਹ ਨੂੰ ਚੁਗਲੀ ਕਰਨ ਵਾਲਾ ਨਹੀਂ ਬਾਅਦ ਚ ਚੁਗਲੀ ਕਰਦਾ।
ਹਾਂਜੀ, ਫਿਰ ਕਰਦੇ ਨੇ ਅਗਲਾ, ਅਸੀਂ ਐਂ ਕਰਦੇ ਜੀ, ਸਾਨੂੰ ਕੁਛ ਕਹਿੰਦਾ, ਅਸੀਂ ਕਹਿੰਦੇ ਮੂੰਹ ਤੇ ਸੱਦ ਲਾ, ਵੀ ਅਸੀਂ ਨੀ ਲੜਦੇ।
ਹੂੰ। ਹੂੰ।
ਐਂ ਹੁੰਦਾ ਜੀ ਵੀ ਲੜ ਪੈਣਗੇ ਆਪੇ, ਜੁੰਡ ਮਜੁੰਡੀ ਇਹ ਹੋ ਜਾਣਗੀਆਂ।
ਹੂੰ। ਹੂੰ।
ਅਸੀਂ ਕਾਹਤੋਂ ਹੋਈਏ ਜੁੰਡ ਮਜੁੰਡੀ, ਕਿਸੇ ਦੇ ਮਗਰ ਲੱਗ ਕੇ ਕਿਉਂ ਹੋਈਏ ਅਸੀਂ?
ਹੂੰ।
ਸਾਡੀ
ਅਸੀਂ ਵਧੀਆ ਤਾਂ ਉਹਨਾਂ ਜ਼ਿਆਦਾ ਹੱਸਦੇ ਹਾਂ ਜੀ ਸਾਨੂੰ ਜਦੋਂ ਕੋਈ ਕਹਿ ਦਿੰਦਾ ਗਾ, ਕੋਈ ਕੋਈ ਵੀ ਸਾਡੇ ਕੋਲ ਚੁਗਲੀ ਕਰੇ, ਫਿਰ ਮੈਂ ਇਹਨੂੰ ਕਹਿ ਦਿੰਦੀ ਜਾਂ ਮੈਂ ਉੱਧਰ ਜਾ ਵੜਦੀ, ਇਹਨੂੰ ਕਹਿੰਦੀ ਤੂੰ ਆ ਜਾ ਇੱਧਰ, ਆਪਾਂ ਅੱਜ ਉੱਥੇ ਚੱਲਦੇ, ਉੱਥੇ ਜਾ ਕੇ ਵੀਡੀਓ।
ਹੂੰ।
ਅਸੀਂ ਫਿਰ ਰਾਹ ਤੇ ਜਾ ਕੇ ਵੀਡੀਓ ਬਣਾਉਂਦੇ ਹੁੰਦੇ ਬਾਰਾਂ ਦੇ ਮੂੰਹ ਤੇ ਜਾ ਕੇ।
<laughs> ਅੱਛਾ, ਹੋ-
ਹੂੰ।
ਹਾਂਜੀ।
ਹੋਰ ਵੀ ਉਹਨਾਂ ਨੂੰ ਕਹਿੰਦੇ ਹੋ ਵੀ ਹੋਰ ਕਰੋ ਸਾਡੇ।
ਹਾਂ, ਮੱਚ ਦੇ ਉੱਤੇ ਫੂਸ ਪਾ ਦਈਦਾ ਵੀ ਮੱਚੀ ਚੱਲੋ।
ਹਾਂਜੀ।
ਹੂੰ।
ਵੀ
ਅਸੀਂ ਕਹਿੰਦੇ ਹਾਂ ਜੀ ਕੋਈ ਕਿਸੇ ਦੇ ਮਗਰ ਨਾ ਲੱਗੇ, ਵਧੀਆ ਆਪਦਾ ਪਿਆਰ ਬਣਾ ਕੇ ਰਹਿਣ ਹਨਾ ਸਾਰੇ।
ਹੂੰ। ਹੂੰ।
ਕੀ ਲੋੜ ਹੁੰਦੀ ਹੈ ਕਿਸੇ ਦੇ ਮਗਰ ਲੱਗਣ ਦੀ? ਜੇ ਕੋਈ ਗੱਲ ਕੋਈ ਕਹਿੰਦਾ ਤਾਂ ਉਹਨਾਂ ਨੂੰ ਮੂੰਹ ਤੇ ਸੱਦ ਲਓ, ਕਿਉਂ ਲੜਦੇ ਆ?
ਇਹ ਤੁਹਾਡਾ ਅ, ਪਿਆਰ ਹੋਣ ਦਾ ਤੇ ਇੱਕ ਕਾਰਨ ਸਾਫ਼ ਹੀ ਦੁਨੀਆ ਨੂੰ ਨਜ਼ਰ ਆਉਂਦਾ ਵੀ ਹਨਾ, ਤੁਸੀਂ ਪਹਿਲਾਂ ਹੀ ਭੈਣਾਂ ਹੈ ਨਾ, ਵੀ ਚਾਚੇ ਤਾਇਆਂ ਦੀਆਂ ਕੁੜੀਆਂ, ਤੇ ਅ, ਅ, ਕੀ ਕਹਿੰਦੇ ਵੀ ਕੁੜੀਆਂ ਨੂੰ ਤਾਂ ਹਨਾ ਵੀ ਕਹਿੰਦੇ ਨਹੀਂ ਵੀ ਪਿੰਡ ਦਾ ਕੁੱਤਾ ਨਹੀਂ ਮਾਣ ਹੁੰਦਾ,
ਹਾਂਜੀ।
ਹਾਂ,
ਤੇ ਉਹ ਆਪਦਾ ਜੀ ਘਰ ਦਾ ਘਰੇ ਹੋਵੇ ਤਾਂ ਉਹਦੇ ਨਾਲ ਤਾਂ ਪਿਆਰ ਆਟੋਮੈਟਿਕਲੀ ਹੋਣਾ ਹੀ ਹੋਣਾ।
ਹਾਂਜੀ। ਹਾਂਜੀ। ਹਾਂਜੀ।
ਇਹਦੇ 'ਚ ਵੀ ਕੀ ਲੋਕਾਂ ਨੂੰ ਇਤਰਾਜ਼ ਹੈ?
ਬਸ ਤਰਾਜ ਕੀ ਵੀ ਉਹਦੇ ਨਾਲ ਬਣੇ ਨਾ, ਸਾਡੇ ਨਾਲ ਬਣਾ ਕੇ ਰੱਖੇ, ਵੀ ਮੈਂ ਆਵਾਂ ਜਾਵਾਂ ਉਹਨਾਂ ਦੇ, ਵੀ ਉਹ ਨਾ ਜਾਵੇ ਆਵੇ, ਵੀ ਉਹਨਾਂ 'ਚ ਫਰਕ ਪਵਾ ਕੇ ਰੱਖੇ।
ਹੂੰ।
ਪਰ ਅਸੀਂ ਇਸ ਕਦੇ ਸੋਚ ਨਹੀਂ ਰੱਖੀ।
ਹੂੰ।
ਮੈਂ ਕਹਿੰਦੀ ਇੱਕ ਜ਼ਿੰਦਗੀ ਦੇ ਵਿੱਚ ਇੱਕ ਪੈਰ ਚੱਕਲਾ, ਦੂਜੇ ਦੀ ਆਸ ਨਹੀਂ ਹੈਗੀ ਵੀ ਕਦੋਂ ਕੀ ਕਿਹੜੇ ਵੇਲੇ ਕੀ ਹੋ ਜਾਣਾ ਜ਼ਿੰਦਗੀ ਦੇ ਵਿੱਚ।
ਹੂੰ। ਹੂੰ।
ਪਰ ਆਪਾਂ ਇਹ ਸੋਚ ਕੇ ਚੱਲੇ ਵਧੀਆ ਹੱਸ ਖੇਡ ਕੇ ਜ਼ਿੰਦਗੀ ਲੰਘਾਓ ਜਿਹੜੀ ਹੈਗੀ ਆ।
ਹੂੰ। ਫਿਰ ਤੁਹਾਡੇ ਜਿਵੇਂ ਜਿਵੇਂ ਤੁਹਾਡੇ ਹਸਬੈਂਡ ਜਾਂ ਤੁਹਾਡੇ ਹਸਬੈਂਡ ਨਹੀਂ ਕਹਿੰਦੇ ਵੀ ਤੁਸੀਂ ਇਹ ਕਿਹੋ ਜਿਹੀਆਂ ਗੱਲਾਂ ਉੱਡਦੀਆਂ, ਤੁਸੀਂ ਚਲੋ ਨਾ ਇਕੱਠੀਆਂ ਰਿਹਾ ਕਰੋ?
ਨਾ ਜੀ, ਕੁਛ ਨਹੀਂ ਕਹਿੰਦੇ ਜੀ, ਉਹਨਾਂ ਨੂੰ ਪਤਾ ਹੀ ਹੈ ਲੋਕ ਕਰਦੇ ਆਏ ਆ ਜੀ ਅੱਜ ਕੱਲ੍ਹ, ਕਿਉਂਕਿ ਇਹਨਾਂ ਨੂੰ ਵੀ ਪਤਾ ਜਿਹੜੇ ਜਮਾਂ ਗੰਦ ਆ ਗਏ ਉਹੀ ਬੋਲਦੇ ਹੁੰਦੇ ਆ ਜੀ, ਜਿਹੜਾ ਸਹੀ ਬੰਦਾ ਉਹ ਨਹੀਂ ਬੋਲਦਾ ਗਾ, ਕਿਸੇ ਨੂੰ ਕੁਛ ਕਹਿੰਦਾ ਹੀ ਨਹੀਂ ਉਹ ਤਾਂ।
ਹੂੰ। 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 ਹੂੰ।
ਆਪ
ਅਸੀਂ ਗੰਦਾ ਗੁੰਦਾ ਸੁਣਦੇ ਨਹੀਂ ਕਿਸੇ ਦੀ ਵੀ।
ਹੂੰ
ਅਸੀਂ ਆਪਦਾ ਮਸਤ ਰਹਿੰਦੇ ਹਾਂ ਜੀ, ਆਪ ਹੀ ਬਸ ਦੋਨੇ ਘਰ ਹੀ ਜੀ, ਕੁਛ ਵੀ ਕਰਨਾ ਸੀ।
ਸਾਨੂੰ ਹੋਰ ਕਿਸੇ ਦੇ ਜਾਣਾ ਪਸੰਦ ਹੀ ਨਹੀਂ, ਬਸ ਸਾਨੂੰ ਐ ਹੁੰਦਾ ਵੀ ਅਸੀਂ ਆਪਸ ਵਿੱਚ ਦੋਨੇ ਘਰ ਇਕੱਠੇ ਰਹੀਏ।
ਹੂੰ
ਅਸੀਂ ਜਾਂਦੇ ਹੁੰਦੇ ਵੀ ਨਹੀਂ ਕਿਸੇ ਦੇ ਹੋਰ।
ਸ਼ਾਇਦ ਇਹੀ ਚੀਜ਼ ਲੋਕਾਂ ਨੂੰ ਨਹੀਂ ਪਸੰਦ ਹੋਣੀ।
ਹਾਂਜੀ, ਅਸੀਂ
ਹੂੰ
ਹਾਂਜੀ ਹੁਣ
ਕਿਤੇ ਸਕੀਰੀ 'ਚ ਜਾਣਾ ਤਾਂ ਵੀ ਅਸੀਂ ਇਕੱਠੇ ਨਹੀਂ ਜਾਣਾ, ਜੇ ਕਿਸੇ ਅਸੀਂ ਬਾਜ਼ਾਰ ਜਾਣਾ ਤਾਂ ਵੀ ਇਕੱਠੇ, ਕਿਤੇ ਵੀ ਜਾਣਾ ਅਸੀਂ ਇਕੱਠੇ ਨਹੀਂ ਜਾਣਾ ਹੈਗਾ।
ਹੂੰ
ਵੀ ਅਸੀਂ ਕਿਸੇ ਨੂੰ ਹੋਰ ਐ ਨਹੀਂ ਆਂਦੇ ਵੀ ਤੁਸੀਂ ਸਾਡੇ ਨਾਲ ਚੱਲਣਾ ਜਾਂ ਕਿਵੇਂ ਵੀ, ਅਸੀਂ ਬੁਲਾਉਣਾ ਵੀ ਨੀ ਵਧੀਆ ਲੱਗਦਾ ਸਾਨੂੰ ਵੀ ਜਦੋਂ ਕੋਈ ਸਾਡੇ 'ਚ ਫਰਕ ਪਾਉਣਾ ਹੈ।
ਹੂੰ ਹੂੰ ਹੂੰ
ਬਸ ਸਾਨੂੰ ਐ ਵੀ ਅਸੀਂ ਆਪਸ ਵਿੱਚ ਵਧੀਆ ਰਹੀਏ।
ਬੱਚਿਆਂ ਦਾ ਵੀ ਫਿਰ ਤੁਹਾਡਾ ਓਨਾ ਹੀ ਪਿਆਰ ਹੈ ਸਾ
ਹਾਂਜੀ, ਇਹ ਤਾਂ ਸੁਬਾਹ ਉੱਠੇ ਤੋਂ ਬਿਨਾਂ ਜਿੰਨਾ ਚਿਰ ਇਹਨਾਂ ਦੇ ਕੋਲੇ ਨਹੀਂ ਆਉਂਦੇ ਉਹਨਾਂ ਚਿਰ ਸਾਡੇ ਬੱਚੇ ਇਹਨਾਂ ਨੂੰ ਚਾਹ ਨਹੀਂ ਚੰਗੀ ਲੱਗਦੀ।
ਹੂੰ
ਪਹਿਲਾਂ ਇੱਧਰ ਇਹਦਾ- ਇਹਨਾਂ ਦੇ ਕੋਲੇ ਆਉਂਦੇ, ਫਿਰ ਇਹਨਾਂ ਦੀ ਸਰੀਰ ਬਣਦਾ ਇਹਨਾਂ ਦਾ ਵਧੀਆ।
ਹੂੰ
ਇਹਨਾਂ ਦਾ ਕਹਿਣਗੇ ਮਾਸੀ ਚਾਹ ਦੇ ਦੇ, ਮਾਸੀ ਅਸੀਂ ਆਉਂਦੇ ਹਾਂ ਇੱਧਰ ਦੋ ਮਿੰਟ ਬਹਿੰਦੇ ਹਾਂ, ਫਿਰ ਆ ਕੇ ਇਹਦੇ ਨਾਲ ਗੱਲਾਂ ਬਾਤਾਂ ਕਰਦੇ, ਫਿਰ ਇਹਨਾਂ ਦਾ ਵਧੀਆ ਕੰਮ ਤੇ ਫਿਰ ਜਾਣਾ ਉਹਨਾਂ ਨੇ।
ਹੂੰ ਤੁਹਾਡੇ ਬੱਚੇ ਚਾਹ ਇੱਧਰੋਂ ਪੀਂਦੇ ਉੱਠ ਕੇ ਹੈਂ?
ਹਾਂ, ਇੱਧਰੋਂ ਆ ਕੇ ਬਣਾਉਣੀ ਆਗੀ, ਪਹਿਲਾਂ ਕਿ ਉੱਧਰ ਪੀਣਗੇ ਫਿਰ ਇੱਧਰ ਪੀਂਦੇ ਆ।
ਹੂੰ
ਕਦੇ ਇਹਨਾਂ ਦੇ ਚਾਚੇ ਨੇ ਨੀ ਕਦੇ ਇਹਨਾਂ ਨੂੰ ਕਿਹਾ ਵੀ ਤੁਸੀਂ ਕੀ ਕਰਦੇ ਆ ਤੇ ਕੀ ਨਹੀਂ ਕਰਦੇ। ਨਹੀਂ, ਵਧੀਆ ਉਹ ਵੀ ਜੇ ਕਿਤੇ ਜਾਣਾ, ਆਇਆ ਪੁੱਤ ਮੇਰੇ ਨਾਲ ਫਲਾਣੇ ਥਾਂ ਚੱਲੀ, ਉਹਨਾਂ ਨੇ ਵੀ ਆਪ ਨਾਲ ਲੈ ਕੇ ਜਾਣਾ ਇਹਨਾਂ ਨੂੰ।
ਹੂੰ ਹੂੰ
ਕਦੇ ਨਹੀਂ ਉਹਨਾਂ ਨੇ ਨੀ ਕਦੇ ਇਹਨਾਂ ਨੂੰ ਕਦੇ ਝਿੜਕਿਆ ਨਾ ਕੁਛ ਕਿਹਾ।
ਇੱਥੇ ਜਿਹੜਾ ਤੁ- ਇੱਥੇ ਜਿਵੇਂ ਇਹ ਆ- ਇੱਥੇ ਵੀ ਤੁਸੀਂ ਜਿਵੇਂ ਤੁਸੀਂ ਉੱਥੇ ਤੋਂ ਭੈਣਾਂ ਹੈ, ਇੱਥੇ ਵੀ ਇਹ ਜਿਹੜੇ ਤੁਹਾਡੇ ਹਸਬੰਡ ਤੇ ਇਹ ਭਰਾ ਹੈ ਕਿ ਨਹੀਂ?
ਨਹੀਂ ਜੀ, ਚਾਚੇ ਤਾਇਆ ਨੇ ਉੱਤੇ।
ਇਹ ਵੀ ਮਤਲਬ ਉਵੇਂ ਹੀ ਆ ਜਿਵੇਂ ਤੁਸੀਂ ਆ?
ਹਾਂਜੀ ਹਾਂਜੀ।
ਹੂੰ
ਹਾਂਜੀ ਉਵੇਂ ਬਸ
ਦੋ ਭੈਣਾਂ ਦੀ ਜ਼ਿੰਦਗੀ ਕਿਵੇਂ ਲੱਗਦੀ ਹੈ ਤੁਹਾਨੂੰ ਇਕੱਠੀਆਂ ਰਹਿਣ ਵਾਲੀਆਂ ਦੀ?
ਬਹੁਤ ਵਧੀਆ ਲੱਗਦੇ ਸਾਨੂੰ।
ਹੂੰ
ਸਾਨੂੰ ਤਾਂ ਜੀ ਬਾਹਲੀ ਵਧੀਆ ਲੱਗਦੀ ਹੈ ਜੀ, ਕਿਸੇ ਨੂੰ ਹੋਰ ਚੰਗੀ ਲੱਗੇ ਨਾ ਲੱਗੇ।
ਸਾਨੂੰ ਤਾਂ ਕਦੇ ਕਦੇ ਐ ਹੁੰਦਾ ਵੀ ਮਾਂ ਪਿਓ ਵੀ ਨਹੀਂ ਯਾਦ ਆਉਂਦਾ ਸੀ, ਦੋਨੇ ਹੁੰਦੀਆਂ।
ਹੂੰ
ਕਦੇ ਐਂ ਹੁੰਦਾ ਮਾਂ ਪਿਓ ਕੋਲ ਵੀ ਛੇਤੀ ਜਾ ਕੇ, ਸਾਨੂੰ ਆਪ ਦੀ ਜ਼ਿੰਦਗੀ ਵਧੀਆ ਲੱਗਦੀ ਦੋਨਾਂ ਦੀ।
ਹੂੰ ਤੇ ਜਿਹੜੀ ਮਨ 'ਚ ਕਦੇ ਇੱਕ ਦੂਜੀ ਪ੍ਰਤੀ ਗੁੱਸਾ ਆਇਆ ਕਿਸੇ ਗੱਲ ਤੇ?
ਨਾ, ਕਦੇ ਕਰ ਕਦੇ ਵੀ ਨਹੀਂ
ਆਇਆ ਤਾਂ ਹੋਊਗਾ।
ਨਹੀਂ
ਗੁੱਸਾ ਕਰਕੇ ਦੇਖਿਆ ਹੀ ਨਹੀਂ ਅਸੀਂ ਵੀ ਕਿਵੇਂ ਗੁੱਸਾ ਹੁੰਦਾ।
ਇੱਕ ਦੂਜੀ ਤੇ ਨਹੀਂ ਆਉਂਦਾ ਹੈ?
ਨਹੀਂ ਜੀ, ਕਈ ਵਾਰੀ ਮੈਨੂੰ ਉਹ ਨਹੀਂ ਮੈਂ ਇਹਨੂੰ ਕੁਛ ਕਹਿੰਦੀ ਹੁੰਦੀ, ਕਈ ਵਾਰੀ ਵੀ ਊਂ ਕੋਈ ਗੱਲ ਹੋਵੇ ਊਂ ਮੈਂ ਕਹਿ ਦਿੰਦੀ ਆਉਂਦੀ ਨਹੀਂ, ਤੂੰ ਐਂ ਨਹੀਂ ਕਰਦੀ, ਤੂੰ ਐਂ ਨਹੀਂ ਕਰਦੀ।
ਹੂੰ
ਦਿਨ ਵਿੱਚ ਫੋਨ ਇੱਕ ਕਾਸੇ ਦਸ ਪੰਦਰਾਂ ਪੰਦਰਾਂ ਮਿੰਟ ਫੋਨ ਲਾਈ ਰੱਖਦੇ, ਇੱਕ ਦੂਜੇ ਨੂੰ ਫੋਨ ਨਹੀਂ ਕੱਟਣਾ।
ਹੂੰ
ਸਾਡਾ ਘਰ ਵੀ ਵਾਹਵਾ ਕਾਫੀ ਦੂਰ ਆਏ ਦੂਰ ਆ।
ਹੂੰ
ਫਿਰ ਇਹ ਮੈਨੂੰ ਫੋਨ ਲਾਉਂਦੀ ਕੀ ਕਰਦੀ ਆ, ਕਦੋਂ ਆਵੇਂਗੀ ਇੱਧਰ, ਤੇ ਮੈਂ ਕਹਿੰਦੀ ਚੱਲ ਤੂੰ ਆ ਜਾ ਇੱਧਰ।
ਹੂੰ
ਆਏ ਅਸੀਂ ਫੋਨ ਤੇ ਵੀ ਐਂ ਵਧੀਆ ਰਹਿੰਦੀਆਂ, ਫੋਨ ਤੋਂ ਇੱਕ ਦੂਜੇ ਨਾਲ ਵਧੀਆ ਰੱਖਦੀਆਂ।
ਹੂੰ ਹੂੰ
ਫਿਰ ਅਸੀਂ ਇੱਕ ਦੂਜੇ ਦੇ ਕੋਲੇ ਆ ਕੇ ਬੈਠਣਾ ਵਧੀਆ ਲੱਗਦਾ ਸਾਨੂੰ।
ਹੂੰ ਅੱਛਾ, ਤੁਸੀਂ ਇੱਥੋਂ ਜਾ ਵੜਦੇ ਹੋ ਤਾਂ ਫੋਨ ਕਰ ਲੈਂਦੇ, ਫਿਰ ਤਾਂ ਲੋਕਾਂ ਨੂੰ ਹੋਊਗਾ ਹੀ।
ਸੋ
ਹਾਂਜੀ, ਅਗਲੇ ਨੂੰ ਐਂ ਹੁੰਦਾ ਜੀ ਪਤਾ ਨਹੀਂ ਕੋਈ ਕਿਸੇ ਨਾਲ ਫੋਨ ਤੇ ਲੱਗੀ ਹੈ, ਬਸ ਅਸੀਂ ਆਪ ਦੀ ਗੱਲਾਂ ਕਰਦੇ ਰਹਿੰਦੇ ਹਾਂ।
ਹਾਂ। ਹੂੰ
ਕੀ ਲੋੜ ਪਈ ਜੀ ਹੈ ਨਾ, ਆਪਦਾ ਵਧੀਆ ਪਰਿਵਾਰ ਹੈ ਜੀ, ਐਵੇਂ ਗਲਤ ਫਹਿਮੀ ਵਿੱਚ ਪੈਣਾ ਗਲਤਾਂ 'ਚ।
ਹੂੰ ਹੂੰ
ਵਧੀਆ ਅਸੀਂ ਆਪਦੀ ਜ਼ਿੰਦਗੀ ਇੱਕ ਦੂਜੇ ਨਾਲ ਹੀ ਕੱਢਦੇ ਹਾਂ।
ਹੂੰ
ਸਾਨੂੰ ਤਾਂ ਕਦੇ ਐਂ ਵੀ ਨਹੀਂ ਹੁੰਦਾ ਵੀ ਕਈ ਵਾਰ ਮੇਰਾ ਦਿਓਰ ਜਾ ਵੜਦਾ ਗੇੜੇ ਗੂੜੇ ਤੇ ਲੈ ਕੇ ਗੱਡ, ਅਸੀਂ ਇਕੱਠੀਆਂ ਵੀ ਸੌਂਦੀਆਂ, ਇੱਕ ਥਾਂ ਪੈਂਦੀਆਂ ਬਹਿੰਦੀਆਂ, ਇਹ ਕੋਈ ਨਹੀਂ ਹੁੰਦਾ ਫਿਰ ਮੈਂ ਪੈਣਾ ਬਹਿਣਾ ਹੁੰਦਾ ਇੱਥੇ।
ਹੂੰ
ਫਿਰ ਕਹਿੰਦੇ ਜੀ ਜੇ ਕਈ ਵਾਰੀ ਅਸੀਂ ਇਹ ਨਾ ਭਗਤੇ ਭੂਤੇ ਜਾਂਦੇ ਹਾਂ ਜੀ ਕਿਤੇ ਵੀ ਜਾ ਕੇ, ਫਿਰ ਕਹਿਣ ਤੇ ਦੋਨੇ ਦੋਨੇ ਘਰ ਵਾਲਿਆਂ ਨੂੰ ਲੈ ਗਏ, ਦੋਨੇ ਬਹੂਆਂ ਨੂੰ।
ਅੱਛਾ, ਇੰਨਾ ਸ਼ਰੇਆਮ ਲੋਕ ਕਹਿੰਦੇ ਆ।
ਗੱਡੀ ਤੇ ਲੈ ਜਾਂਦੇ। ਹੂੰ।
ਕਹੀ ਜਾਂਦੇ, ਸਾਨੂੰ ਕੋਈ ਦਿੱਕਤ ਹੀ ਨਹੀਂ, ਕਿਉਂਕਿ ਮੈਨੂੰ ਪਤਾ ਹੈ ਨਾ, ਮੈਂ ਕਾਹਤੋਂ ਕਿਸੇ ਦੇ ਪਿੱਛੇ ਲੱਗ ਕੇ ਲੜਾਂ ਜੀ।
ਹੂੰ ਹੂੰ
ਮੈਨੂੰ ਇਹ 'ਤੇ ਵਿਸ਼ਵਾ ਵਿਸ਼ਵਾਸ ਹੈ ਜੀ, ਮੈਨੂੰ ਆਪਦੇ ਘਰ ਵਾਲੇ 'ਤੇ ਵੀ ਵਿਸ਼ਵਾਸ ਹੈ ਜੀ, ਮੈਂ ਕਾਹਤੋਂ ਲੜੀ ਜਾਵਾਂ ਵੀ।
ਹੂੰ
ਫਿਰ ਕੀ ਹੋ ਗਿਆ ਜੀ, ਚਲੋ ਮੁਸੀਬਤਾਂ ਕਿਸੇ 'ਤੇ ਨਹੀਂ ਪੈਂਦੀਆਂ, ਜੇ ਹੁਣ ਉਹ ਮੰਜੇ 'ਤੇ ਬੈਠਾ ਤੇ ਕੋਈ ਗਲਤ ਥੋੜ੍ਹੀ ਤੁਰੀ ਫਿਰਦੀ ਹੈ।
ਅ, ਸ਼ਾਇਦ ਮੈਨੂੰ ਲੱਗਦਾ ਉਹਦੇ ਮੰਜੇ ਤੇ ਪੈਣ ਕਰਕੇ, ਇਹਨਾਂ ਦੇ ਹਸਬੰਡ ਕਰਕੇ, ਇਹਨਾਂ ਤੋਂ ਜਾਣ ਕੇ ਹੀ ਸ਼ੱਕ ਕਰਕੇ ਲੋਕ ਦੁਨੀਆ ਜਾਣ ਬੁੱਝ ਕੇ ਗਲਤ ਬਣਾਉਣ ਦੀ ਕੋਸ਼ਿਸ਼।
ਹਾਂਜੀ, ਜਾਣ ਬੁੱਝ ਕੇ ਬਸ ਉਹੀ ਤਾਂ ਐਂ ਹੁੰਦਾ ਗਾ ਵੀ ਇਹ ਵੀ ਨਾ ਹੁਣ ਵਰਤਣ, ਕਿਉਂ ਹੱਸਦੇ ਖੇਡਦੇ ਆ, ਬਹੁਤ
ਹੂੰ
ਅਸੀਂ ਇੱਕ ਚੀਜ਼ ਵਕਤ ਕਿਸੇ ਦੇ ਲੈਣ ਨਹੀਂ ਜਾਣਾ, ਬਸ ਉਧਰੋਂ ਉਧਰ ਹੀ ਅਸੀਂ ਵੀ ਵੱਧ ਲੈ ਲਈਏ ਘੱਟ ਲੈ ਲਈਏ, ਅਸੀਂ ਆਸ ਗੁਆਂਢ ਦੇ ਵੀ ਨਹੀਂ ਜਾਂਦੇ ਹੋਰ,
ਕੁਛ ਬੋਲਦੇ ਆ।
ਹੂੰ
ਬਸ ਸਿਰਫ ਅਸੀਂ ਇਹਨਾਂ ਦੇ ਆ। ਜੇ ਮੈਂ ਕਿਸੇ ਦੇ ਘਰੇ ਵੀ ਜਾਵੜੂ, ਇਹ ਮੈਨੂੰ ਕਹੂਗੀ ਹੁਣ ਕਿਸੇ ਪਾਸੇ ਹੋਰ ਠੋਹੀ ਬਣਾ ਲਈ, ਤੂੰ ਕਿਸੇ ਹੋਰ ਅੱਡਾ ਬਣਾਉਂਦੀ ਫਿਰਦੀ ਆ।
ਹੂੰ
ਮੈਂ ਕਹਿੰਦੀ ਨਹੀਂ, ਮੈਂ ਤਾਂ ਵੀ ਕੋਈ ਲੋਨ ਜਾਂ ਫਾਰਮ ਭਰਨਾ ਸੀ ਜਾਂ ਮੈਂ ਉੱਥੇ ਗਈ ਸੀ। ਫਿਰ ਇਹਨੂੰ ਮੈਂ ਕਹਿੰਦੀ ਆ ਵੀ ਮੇਰੇ ਨਾਲ ਲੜੂਗੀ ਹੁਣ, ਤੇ ਮੈਂ ਕਹਿੰਦੀ ਆਉਣੀ ਆ ਮੈਂ, ਤੇ ਹੋਰ ਮੈਨੂੰ ਲੱਗਦਾ ਤੂੰ ਹੁਣ ਅੱਡਾ ਹੋਰ ਕਿਤੇ ਬਣਾਉਂਦੀ ਫਿਰਦੀ ਆ ਵੀ ਕਿਸੇ ਦੇ ਹੋਰ ਜਾਣਾ ਚਾਹੁੰਦੀ ਆ।
ਹੂੰ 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 ਇਹ ਇਹ ਨਾ ਹੋਵੇ ਵੀ ਕੱਲ ਨੂੰ ਜਿਹੜਾ ਇਹ ਇਹ ਇਲਜ਼ਾਮ ਲੱਗਣ ਤੋਂ ਬਾਅਦ ਤੁਹਾਡੇ ਤੇ ਹੋਰ ਇਲਜ਼ਾਮ ਲੱਗਣ ਲੱਗ ਜਾਏ ਭੈਣਾਂ ਭੈਣਾਂ ਵਾਲਾ।
ਨਹੀਂ।
ਕੋਈ ਕੋਈ ਉਹਦਾ ਇਲਜ਼ਾਮ ਲਾਉਣਗੇ ਜੀ, ਦੂਤੇ ਕਾਹਦਾ ਲਾਉਣਗੇ ਜੀ।
ਹੂੰ ਹੂੰ
ਬਾਕੀ ਦੁਨੀਆ ਤਾਂ ਮੂੰਹ ਨਹੀਂ ਫੜਿਆ ਜਾਂਦਾ ਨਾ, ਤਾਂ ਜੋ ਬੋਲਣਾ ਜੀ ਬੋਲੀ ਜਾਣਾ ਗਾ।
ਬੋਲਦੇ ਬੋਲਦੇ ਦੀ ਤਾਂ ਕਹਿੰਦਾ ਮਾਰਦੇ ਤਾਂ ਹੱਥ ਫੜ ਲਾਂਗੇ, ਬੋਲਦੇ ਦੀ ਕਿਹੜਾ ਜੀਭ ਫੜ ਲਾਂਗੇ ਆਪਾਂ।
ਇਹਨਾਂ ਤਾਂ ਬੋਲੀ ਜਾਣਾ ਜੀ, ਜੋ ਮੂੰਹ 'ਚ ਆਇਆ ਉਹੀ ਕਹਿ ਦੇਣਾ ਇਹਨਾਂ ਨੇ ਤਾਂ।
ਹੂੰ ਹੂੰ
ਪਰ ਲੋਕਾਂ ਦੇ ਮਗਰ ਆਪਾਂ ਲੱਗ ਕੇ ਨਹੀਂ ਚੱਲਦੇ।
ਇੱਕ ਹਨਾ ਔਰਤ ਦੇ ਜੇਕਰ ਔਰਤ ਜੇ ਸਮੱਸਿਆਵਾਂ ਦੇ ਵਿੱਚ ਆ ਜੇ ਹਨਾ, ਉਹਦੇ ਤੇ ਅ, ਮੁਸੀਬਤ ਪੈ ਜੇ, ਤੇ ਫਿਰ ਦੁਨੀਆ ਉਹਦਾ ਸਾਥ ਦੇਣ ਦੀ ਬਜਾਏ ਉਹਨੂੰ ਬਦਨਾਮ ਕਰਨ ਲੱਗ ਜਾਂਦੀ ਹੈ।
ਹਾਂਜੀ, ਬਦਨਾਮ ਹੀ ਕਰਦੇ ਜੀ, ਬਸ ਦੁਨੀਆ ਦਾ ਕੰਮ ਹੀ ਇਹ ਹੈ ਜੀ।
ਹੂੰ ਹੂੰ
ਮੇਰਾ ਨਾ ਇੱਕ ਇੰਨਾ ਮਦਦ ਸੀ, ਮੈਂ ਹਰ ਇੱਕ ਦਾ ਸਾਥ ਦਿੱਤਾ, ਹਰ ਇੱਕ ਬੰਦੇ ਬੁੜੀ ਦਾ ਵੀ ਕੋਈ ਮੁਸੀਬਤ 'ਚ ਹੁੰਦਾ ਮੈਂ ਹਰ ਇੱਕ ਦੇ ਸਾਥ ਦਿੰਦੀ ਹਾਂ।
ਹੂੰ
ਪਰ ਜਦੋਂ ਮੇਰੇ ਤੇ ਵਕਤ ਪਿਆ ਕਿ ਸਭ ਨੇ ਸਾਥ ਛੱਡਤਾ।
ਹੂੰ ਔਖੇ ਵੇਲੇ ਕੋਈ ਕੰਮ ਨਹੀਂ ਆਉਂਦਾ।
ਹਾਂ, ਮੈਂ ਹਰ ਇੱਕ ਦਾ ਸਾਥ ਦਿੰਦੀ ਹਾਂ। ਸਾਡੇ ਮੇਰੇ ਜੇਠ ਸੀਗਾ ਇੱਕ ਦੂਸਰਾ ਹੋਰ, ਉਹਦੇ ਸੱਟ ਲੱਗ ਗਈ, ਮੈਂ ਮਹੀਨਾ ਉਹਨਾਂ ਦੇ ਘਰੇ ਕੰਮ ਵੀ ਕੀਤਾ।
ਹੂੰ
ਮੇਰੇ ਘਰ ਵਾਲਾ ਸਹੀ ਸੀ, ਉਹ ਦਿਹਾੜੀਆਂ ਲਿਆ ਕੇ ਉਹਨਾਂ ਦਾ ਸੌਦਾ ਪੱਤਾ ਸਿੱਟਿਆ ਕਰੇ। ਜਦੋਂ ਮੇਰੇ ਘਰ ਵਾਲਾ ਮੰਜੇ ਤੇ ਬਹਿ ਗਿਆ, ਉਸ ਬੁੜੀ ਨੇ ਇੱਕ ਤੇ ਫੈਕਟਰੀ ਚੋਂ ਹਟ ਕੇ ਮੇਰੇ ਘਰ ਵਾਲੇ ਦਾ ਹਾਲ ਚਾਲ ਵੀ ਪੁੱਛਣ ਨਹੀਂ ਸੀ ਆਈ।
ਹੂੰ
ਆਪਦੇ ਹੁਣ ਆਪਦੀ ਮੈਨੂੰ ਬੁਲਾਉਣੋਂ ਹਟ ਗਈ। ਜਿੱਦੇ ਦੀ ਮੇਰੇ ਬੇਟੇ ਦੇ ਸੱਟ ਵੱਜੀ ਆ, ਉਹਦੇ ਦੀ ਜਮੀ ਬੁਲਾਉਣੋਂ ਹਟ ਗਈ ਵੀ ਮੈਨੂੰ ਪੁੱਛਣਾ ਨਾ ਪੈ ਜੇ ਇਹਨਾਂ ਨੂੰ।
ਹੂੰ
ਮੈਂ ਕਿਹਾ ਅਸੀਂ ਕਿਹੜਾ ਮੰਗਣ ਆਉਣੇ ਆ, ਵਧੀਆ ਆਪਦੇ ਘਰੇ ਸੌਖੇ ਆ ਅਸੀਂ।
ਤੁਸੀਂ ਇੰਨਾ ਹੈਲਪ ਕੀਤੀ ਤੁਹਾਡੀ, ਕਿਸੇ ਨੇ ਕੀਤੀ ਨਹੀਂ?
ਨਾ।
ਹੂੰ
ਪਿੰਡ ਵੀ ਜਿਹੜੇ ਵੀ ਆਪਣੇ ਹੋਰ ਜ਼ਿਮੀਂਦਾਰਾਂ ਦੇ ਮੁੰਡੇ ਆ ਕਲੱਬ ਵਾਲੇ, ਉਹਨਾਂ ਨੇ ਬਹੁਤ ਵਿਚਾਰਿਆਂ ਨੇ ਮੇਰੀ ਸਹਾਇਤਾ ਕਰੀ ਆ ਵੀ ਹਸਪਤਾਲਾਂ 'ਚ ਮੈਨੂੰ ਲੈ ਕੇ ਮੇਰੇ ਹਸਬੈਂਡ ਨੂੰ ਤੇ ਵੀ ਸਗਰਾਂਆਂ ਇਕੱਠੀਆਂ ਕਰ ਕਰ ਵੀ ਮੈਨੂੰ ਦਿੰਦੇ ਰਹੇ, ਪਰ ਆਪਾਂ ਵਿਹੜੇ ਵਾਲਿਆਂ ਨੇ ਕਿਸੇ ਨੇ ਸਹਾਇਤਾ ਨਹੀਂ ਕਰੀ।
ਹੂੰ ਬ- ਬ- ਇਹੋ ਜਿਹੇ ਫਾਲਤੂ ਇਲਜ਼ਾਮ ਲਾਏ ਹੈ।
ਹਾਂ, ਫਾਲਤੂ। ਮੈਨੂੰ ਬਥੇਰਾ ਮ- ਇਹ ਦੇਖ ਮਾਸ ਕਹ ਪੜ੍ਹਾਈ ਜਾਂਦੀ ਜੇ ਮਾਸਟਰਨੀ ਲੱਗੀ ਪਈ ਆ।
ਹੂੰ
ਮੈਂ ਆਪਦੇ ਘਰ ਵਾਲੇ ਨੂੰ ਜਵਾਕਾਂ ਨੂੰ ਪੜ੍ਹਾਉਂਦੀ ਰਹੀ ਆ, ਤੂੰ ਫਲਾਣੇ ਦਾ ਨਾਂ ਲੈ, ਬੋਲਦਾ ਨਹੀਂ ਸੁਣਦਾ, ਹੁਣ ਬੋਲਣ ਲੱਗਿਆ ਥੋੜ੍ਹਾ ਥੋੜ੍ਹਾ।
ਹੂੰ
ਮੈਂ ਕਹਿਣਾ ਤੂੰ ਜਮੇਰ ਦਾ ਨਾਂ ਲੈ, ਤੂੰ ਕਹਿ ਜਮੇਰ, ਤੂੰ ਕਹਿ ਕਾਲੂ, ਮੈਂ ਨਾਂ ਲੈਣ ਸਿਖਾਉਂਦੀ। ਮੈਨੂੰ ਕਹਿੰਦੇ ਦੇਖ ਬੀਬੀ ਰਜਨੀ ਲੱਗੀ ਪਈ ਆ ਪਿੰਗਲੇ ਨੂੰ ਪੜ੍ਹਾਉਣ, ਇਸ ਤਰ੍ਹਾਂ ਤੇ ਮੇਰੇ ਤੇ ਇਲਜ਼ਾਮ ਲੱਗਦੇ ਹੁੰਦੇ।
ਹੂੰ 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 ਤੇ ਇਹ ਤਾਂ ਕਿ ਮਾਣ ਵਾਲੀ ਗੱਲ ਹੈ ਵੀ ਆਪਦੇ ਘਰ ਵਾਲੇ ਦਾ ਸਾਥ ਨਾ ਛੱਡਣਾ, ਉਹਦੇ ਪੂਰਾ ਨਾਲ ਸਾਥ ਦੇਣਾ ਇਹੋ ਜਿਹੇ ਔਖੇ ਸਮੇਂ 'ਚ ਵੀ, ਇਹ ਤਾਂ ਕੋਈ ਮਾੜੀ ਗੱਲ ਤਾਂ ਨਹੀਂ ਕੀਤੀ ਤੁਸੀਂ।
ਹਾਂਜੀ, ਤੇ ਪਰ ਮੈਨੂੰ ਇੰਨੇ ਕਹਿ ਦਿੰਦੇ ਬੀਬੀ ਰਜਨੀ ਆ, ਪਿੰਗਲੇ ਨੂੰ ਚੱਕੀ ਫਿਰਦੀ ਆ, ਫਲਾਨਾ ਢਮਕਾ, ਪਰ ਮੈਂ ਸਾਥ ਨਹੀਂ ਸੀ ਉਹਦਾ ਛੱਡਿਆ।
ਹੂੰ। ਹੂੰ।
ਮੈਂ ਕਹਿੰਦੀ ਜਿੰਨਾ ਚਿਰ ਰੱਬ ਨੇ ਸਾਹ ਵਗਾਏ ਨਾ, ਮੈਂ ਓਨਾ ਚਿਰ ਇਹਦੇ ਸਾਹ ਰੱਖੂੰਗੀ ਵਾਪਸ ਕਰ।
ਹੂੰ। ਹੂੰ। ਤੇ ਭੈਣਾਂ ਭੈਣਾਂ 'ਚ ਜਦੋਂ ਫਿਰ ਕਦੇ ਤੁਸੀਂ ਤਾਂ ਕਹਿੰਦੇ ਵੀ ਹਨਾ ਸਾਡੀ ਲੜਾਈ ਨਹੀਂ ਹੁੰਦੀ, ਪਰ ਹੁਣ ਜਦੋਂ ਹੋ ਜੇ ਉਦੋਂ ਫਿਰ ਸੌਰੀ ਕੌਣ ਕਹਿੰਦਾ ਤੁਹਾਡੇ ਚੋਂ ਪਹਿਲਾਂ?
ਨਹੀਂ ਜੀ, ਹਜੇ ਅਸੀਂ
ਹਜੇ ਤੱਕ ਤਾਂ ਹੋਈ ਨਹੀਂ,
ਹੈਂ?
ਗਏ ਨਹੀਂ ਜੀ ਕਿਤੇ।
ਹਜੇ ਸੌਰੀ ਦਾ ਮੌਕਾ ਹੀ ਨਹੀਂ ਆਇਆ।
ਹਜੇ ਤੱਕ ਤਾਂ ਹੋਏ ਮੌਕਾ ਹੀ ਨਹੀਂ ਹੋਇਆ।
ਨਹੀਂ ਜੀ, ਉਹ ਅਸੀਂ ਦਿੰਦੇ ਵੀ ਨਹੀਂ ਜੀ ਮੌਕਾ।
ਹੂੰ।
ਬੱਚੇ ਆ ਜੀ ਹੈ ਨਾ, ਬਰਾਬਰ ਦੇ ਜੋ ਮੈਂ ਇਹਨਾਂ ਨੂੰ ਕੁਛ ਵੀ ਕਹੀ ਜਾਵਾਂ, ਕਈ ਵਾਰੀ ਮੈਂ ਮਾਰ ਵੀ ਲੈਂਦੀ ਇਹਨਾਂ ਦੇ।
ਹੂੰ। ਹੂੰ।
ਆਹ ਛੋਟਾ, ਹਾਂਜੀ, ਵੱਡਿਆਂ ਦੇ ਮੈਂ ਮਾਰ ਵੀ ਲੈਂਦੀ ਹਾਂ, ਪਰ ਉਹਨਾਂ ਨੇ ਕਦੇ ਇਹਨਾਂ ਨੇ ਕੁਛ ਨਹੀਂ ਕਿਹਾ ਵੀ ਜਾਂ ਮਾਸੀ ਤੂੰ ਕਿਉਂ ਸਾਡੇ ਮਾਰਦੀ ਆ।
ਅੱਛਾ। ਹੂੰ। ਹੂੰ।
ਸਮਾਂ ਜਿਹੜਾ ਇਹ ਮੇਰਾ ਗਿਆ ਛੋਟਾ ਹੈਗਾ, ਉਹ ਗੁੱਸਾ ਕਰ ਲੈਂਦਾ ਜੀ। ਹੁਣ ਤਾਂ ਤੁਹਾਨੂੰ ਪਤਾ ਹੀ ਹੈ ਜੀ, ਬੱਚੇ ਨੂੰ ਹਜੇ ਅਕਲ ਹੈ ਨਹੀਂ ਨਾ ਜੀ।
ਹੂੰ। ਤੁਹਾਡੇ ਚੋਂ ਗੁ- ਗੁੱਸੇਖੋਰ?
ਅਤੇ ਪਰ ਉਹ ਵੀ ਇਹਦੇ ਕੋਲ ਹੀ ਜਾਂਦਾ ਉੱਧਰ।
ਹੂੰ।
ਕਈ ਵਾਰ ਮੈਂ ਕਿਤੇ ਜਾਣਾ ਹੁੰਦਾ, ਫਿਰ ਸਕੂਲੋਂ ਆ ਕੇ ਵੀ ਉੱਧਰ ਹੀ ਜਾਂਦਾ। ਮੈਂ ਕਹਿ ਦਿੰਦੀ ਉੱਧਰ ਜਾ ਵੜ, ਤੇਰੀ ਮੰਮੀ ਘਰੇ ਹੈਗੀ।
ਹੂੰ।
ਬਸ ਹੋਰ ਨਹੀਂ ਕਿਸੇ ਦੇ ਘਰੇ ਵੀ ਜਾਂਦਾ ਜੀ, ਬਸ ਘਰੇ ਪਿਆ ਰਹੂਗਾ, ਬਸ ਘਰੇ ਖੇਡੀ ਜਾਂਦਾ ਰਹਿੰਦਾ। ਕਈ ਵਾਰੀ ਮੈਂ ਲੱਗ ਜਾਂਦੀ ਚੌੜ ਕਰਨ, ਆਪਣੇ ਡੈਡੀ ਕੋਲ ਵਗ ਜਾਂਦਾ ਜੀ ਦੁਕਾਨ 'ਤੇ।
ਹੂੰ।
ਬਸ ਐਂ ਚੌੜ ਕਰੀ ਜਾਂਦੇ ਰਹਿੰਦੇ ਹਾਂ ਜੀ।
ਤੁਹਾਡੇ ਚੋਂ ਗੁੱਸਾ ਕਿਹਨੂੰ ਆਉਂਦਾ ਸਭ ਤੋਂ ਵੱਧ?
ਗੁੱਸੇ ਵਾਲੀਆਂ ਤਾਂ ਹਜੇ ਤਾਂ ਅਸੀਂ ਦੋਨੇ ਨਹੀਂ ਹੈਗੀਆਂ।
ਲੋਕਾਂ ਦੇ ਤਾਂ ਬਹੁਤ ਆਉਂਦਾ ਜੀ ਜਦੋਂ ਬੋਲਦੇ ਹੈਗੇ,
ਘਰ ਆਪਸ ਵਿੱਚ ਨਹੀਂ ਸਾਨੂੰ ਗੁੱਸਾ ਆਉਂਦਾ ਇੱਕ ਦੂਜੇ।
ਹੂੰ।
ਪਰ ਆਪ 'ਤੇ ਨਹੀਂ ਆਉਂਦਾ ਜੀ।
ਜੇ ਤੁਸੀਂ ਤੇ ਇਹ ਤੁਹਾਡੇ 'ਚ ਸਹਿਣ ਸ਼ਕਤੀ ਵੀ ਵੱ- ਬੜੀ ਜ਼ਿਆਦਾ ਹੀ ਹੈ, ਜਿਹੜੇ ਇਹੋ ਜਿਹੇ ਇਲਜ਼ਾਮਾਂ ਤੋਂ ਲੈ ਕੇ ਵੀ ਤੁਸੀਂ ਅ, ਫਿਰ ਵੀ ਹਨਾ ਦੁਨੀਆ ਨਾਲ ਲੜਦੇ ਵੀ ਨਹੀਂ, ਹਨਾ ਦੁਨੀਆ ਦੀ ਪਰਵਾਹ ਵੀ ਨਹੀਂ ਕਰਦੇ, ਵੀ ਸਹਿਣ ਸ਼ਕਤੀ ਵੀ ਬਹੁਤ ਵੱਧਦੀ ਹੈ ਫਿਰ ਤੁਹਾਡੇ 'ਚ।
ਹਾਂਜੀ, ਅਸੀਂ
ਨਹੀਂ ਤਾਂ ਅਗਲਾ ਇਹੋ ਜਿਹੇ ਇਲਜ਼ਾਮ ਊਂ ਹੀ ਰੌਲਾ ਪਾ ਲੈਂਦਾ ਵੀ ਤੁਸੀਂ ਮੈਂ ਹਨਾ ਵੀ ਕੀ ਕਰ ਦੂੰ ਕੀ ਨਹੀਂ, ਆ ਜਾਓ, ਕੀ ਕਰਨਾ ਕੀ ਨਹੀਂ।
ਨਹੀਂ, ਪਰ ਨਹੀਂ, ਅਸੀਂ ਇਹ ਕਹਿੰਦੇ ਜਿਹੜੇ ਵਕਤ ਦੇਖ ਲਏ ਨੇ ਇੱਕ ਦੂਜੇ ਦੇ, ਅਸੀਂ ਇਹਨਾਂ ਨੂੰ ਦੇਖ ਕੇ ਚੱਲੀਦਾ ਵੀ ਦੇਖ ਜਦੋਂ ਆਪਾਂ ਇੱਕ ਦੂਜੇ ਦੇ ਵਕਤਾਂ ਦੇ ਵਿੱਚ ਖੜ ਸਕਦੇ ਆ,
ਰੌਲਾ ਕੀ ਪਾਉਣਾ ਜੀ,
ਹੂੰ।
ਤੇ ਇਹ ਜਿਹੀਆਂ ਗੱਲਾਂ ਤਾਂ ਮਾਮੂਲੀ ਜਿਹੀਆਂ ਗੱਲਾਂ, ਇਹਨਾਂ ਦੇ ਵਿੱਚ ਕੀ ਖੜਨਾ ਹੋਇਆ। ਇਹ ਤਾਂ ਲੋਕ ਬਸ ਕਹੀ ਜਾਂਦੇ ਆ, ਕਹਾਈ ਜਾਂਦੇ ਆ।
ਹੂੰ।
ਇਹ ਤਾਂ ਕਹਿੰਦੇ ਲੜਦਿਆਂ ਦੇ ਮਿਹਣੇ ਤੇ ਗਾਉਂਦਿਆਂ ਦੇ ਸਿੱਖਣ ਆਉਂਦਾ, ਇਹ ਤਾਂ ਚੱਲੀ ਜਾਂਦਾ ਹੁੰਦਾ, ਲੜਦੇ ਸੌ ਸੌ ਕੁਛ ਕਹਿੰਦੇ ਆ।
ਹੂੰ।
ਪਰ ਨਹੀਂ, ਅਸੀਂ ਨਹੀਂ ਲੜਨਾ ਚਾਹੁੰਦੇ, ਨਾ ਹੀ ਪਰਮਾਤਮਾ ਸਾਡੇ ਇਸ ਤਰ੍ਹਾਂ ਦੀ ਪਿਆਰ ਰੱਖੇ।
ਹੂੰ।
ਕਿਉਂਕਿ ਪਤਾ ਹੀ ਹੁੰਦਾ ਜਿਹੜੇ ਗੰਦ ਬੰਦੇ ਹੁੰਦੇ ਆ, ਗੰਦ ਬੁੜੀਆਂ ਹੁੰਦੀਆਂ, ਉਹਨਾਂ ਦੀ ਇਹੋ ਜਿਹੀ ਸੋਚ ਹੁੰਦੀ ਹੈ।
ਜਿਹੜਾ ਬੰਦਾ ਆਪ ਹੋ ਜਾਂਦਾ ਉਹ ਮੱਲੋ ਮੱਲੀ ਅਗਲੇ ਨੂੰ ਕਹਿੰਦਾ।
ਗੁੱਸਾ ਤਾਂ ਸਾਨੂੰ ਤਾਂ ਆਵੇ ਨਾ ਜੀ, ਅਸੀਂ ਜੇ ਆਪ ਕੁਛ ਗਲਤ ਕਰਦੇ ਹੋਈਏ, ਸਾਨੂੰ ਗੁੱਸਾ ਤਾਂ ਨਹੀਂ ਆਉਂਦਾ।
ਹੂੰ।
ਇਸ ਕਹਿੰਦੇ ਭੌਂਕੀ ਜਾਣ ਦਿਓ, ਅਸੀਂ ਕੀ ਲੈਣਾ ਕਿਸ ਤੋਂ, ਅਸੀਂ ਆਪਦਾ ਮਸਤ ਰਹਿੰਦੇ ਹਾਂ ਜੀ।
ਹੂੰ।
ਆਪਦਾ ਦੀਮਾਨ ਸਹੀ ਹੈ ਨਾ ਆਪ।
ਫਿਰ ਤੁਹਾਡੀਆਂ ਵੀਡੀਓ ਤੇ ਵੀ ਬਹੁਤ, ਫਿਰ ਤਾਂ ਇਸੇ ਕਰਕੇ ਫਿਰ ਵੀਡੀਓ ਤੇ ਵੀ ਬਹੁਤ ਔਖੇ ਹੋਣੇ ਦੁਨੀਆ।
ਬਹੁਤ ਔਖੇ ਹੈ।
ਵਾਲੇ ਬਹੁਤ ਕੁਛ ਕਹਿੰਦੇ ਆ, ਜਵਾਕਾਂ ਨੂੰ ਕਹਿੰਦੇ ਤੇਰੀ ਮੰਮੀ ਵੀਡੀਓ ਕਿਉਂ ਬਣਾਉਂਦੀ ਆ, ਫਲਾਨਾ ਢਮਕਾ, ਤੇ ਪਰ ਮੇਰੇ ਜਵਾਕ ਨਹੀਂ ਮੈਨੂੰ ਕਹਿੰਦੇ ਵੀ ਤੁਸੀਂ ਕਿਉਂ ਪਾਉਣੇ ਆ, ਕਿਉਂ ਤੁਸੀਂ ਕਰਦੇ ਆ।
ਹੂੰ। ਹੂੰ। ਹੂੰ।
ਇਹ ਤਾਂ ਕਹਿੰਦੇ ਵੀ ਕੋਈ ਨਾ ਮੰਮੀ
ਹੂੰ। ਹੂੰ।
ਇਹਦੇ ਕੋਲ ਪਹਿਲਾਂ ਛੋਟਾ ਫੋਨ ਹੁੰਦਾ ਸੀ ਜੀ, ਫਿਰ
ਬਣਾਈ ਚੱਲੋ ਆਪਦੀ। ਜ-
ਹੂੰ।
ਮੈਂ ਇਹਨੂੰ ਫੋਨ ਦਵਾ ਕੇ ਲਈ ਕਿਸ਼ਤਾਂ 'ਤੇ ਜਾ ਕੇ, ਅਤੇ ਮੈਂ ਕਿਹਾ ਤੂੰ ਵੀਡੀਓ ਪਾਇਆ ਕਰ, ਕੋਈ ਨਾ, ਚਲੋ ਕੋਈ ਨਾ ਕੋਈ ਸਹਾਇਤਾ ਕਰ ਦਿੰਦਾ ਗਾ।
ਹੂੰ। ਹੂੰ।
ਇਹਨੇ ਮੇਰੀ ਭੈਣ ਨੇ ਮੈਨੂੰ ਪੈਸੇ ਦੇ ਕੇ ਪਹਿਲਾਂ ਫੋਨ ਦਵਾ ਕੇ ਲਈ, ਫਿਰ ਮੈਨੇ ਕਿਸ਼ਤ ਭਰ ਕੇ ਆਇਆ ਕਰੇ ਕਿਤੇ ਕਿਵੇਂ।
ਹੂੰ।
ਫਿਰ ਮੈਨੂੰ ਕਹਿੰਦੀ ਤੂੰ ਐ ਵੀਡੀਓ ਬਣਾ। ਮੈਨੂੰ ਜਮਾ ਨਹੀਂ ਸੀ ਕਾਸੇ ਦਾ ਵੱਲ ਨਹੀਂ ਸੀ ਵੀਡੀਓ ਵੂਡੀਓ ਬਣਾਉਣ ਦਾ, ਸਾਰਾ ਕੁਝ ਮੈਨੂੰ ਇਸੇ ਨੇ ਸਿਖਾਇਆ।
ਹੂੰ। ਹੂੰ।
ਕਹਿੰਦੀ ਵੀਡੀਓ ਬਣਾਇਆ ਕਰ।
ਮੈਨੂੰ ਵੀ ਕਿਸੇ ਨੇ ਦੱਸਿਆ ਸੀਗਾ ਜੀ, ਬਸ ਮੈਂ ਇਹਨਾਂ ਨੂੰ ਜੇ ਕਿਸੇ ਦਾ ਕੋਈ ਰੋਟੀ ਕਿਸੇ ਕੋਈ ਪੈਂਦਾ ਜੀ ਹੈ ਨਾ, ਆਪਾਂ ਨੂੰ ਕੋਈ ਦਿੱਕਤ ਹੈ ਜੀ।
ਹੂੰ।
ਬਾਕੀ ਅਸੀਂ ਇਹ ਅਸੀਂ ਕਿਹੜਾ ਜੀ ਕੋਈ ਓਪਰੇ ਹਾਂ, ਅਸੀਂ ਭੈਣਾਂ ਭੈਣਾਂ ਹੈਗੀਆਂ, ਪਿੱਛੇ ਤੋਂ ਵੀ ਅਸੀਂ ਤਾਏ ਚਾਚਿਆਂ ਦੀਆਂ ਜੀ।
ਹੂੰ। ਹੂੰ।
ਮੈਂ ਇਹਨੂੰ ਕਿਹਾ ਵੀ ਚੱਲ ਕੋਈ ਨਾ, ਤੂੰ ਕੀ ਪਤਾ ਮਹਾਰਾਜ ਕੋਈ ਫੜ ਲਏ ਬਾਂਹ ਜੀ। ਮੈਂ ਕਿਹਾ ਤੂੰ ਪਾ ਦਿਆ ਕਰ ਵੀਡੀਓ।
ਹੂੰ। ਤੁਸੀਂ ਤਾਂ ਹਨਾ ਕਿਸ ਸੋਚ ਲਈ ਹਨਾ ਆਪਣੇ ਹਨਾ ਵੀ ਸਥਿਤੀ ਬਿਹਤਰ ਬਣਾਉਣ ਲਈ ਵੀਡੀਓ ਬਣਾਉਣੇ, ਤਾਂ ਦੁਨੀਆ ਕੀ ਸੋਚ ਰਹੀ ਹੈ?
ਹਾਂਜੀ,
ਬਾਲੇ ਬਹੁਤ ਕੁਛ ਮੈਨੂੰ ਸੋਚ ਕਮੈਂਟ ਵੀ ਬਹੁਤ ਕਈ ਵਾਰ ਤਾਂ ਕਿਵੇਂ ਨਾ ਕਿਵੇਂ ਕਰ ਦਿੰਦੇ ਆ, ਪਰ ਆਪਾਂ ਕਹਿੰਦੇ ਆ ਉਹਨੂੰ ਬਲੌਕ ਕਰ ਦਿੰਦੇ ਆ, ਪਰ ਆਪਾਂ ਕਦੇ ਸੋਚਿਆ ਨਹੀਂ ਵੀ ਕਹੀ ਜਾਂਦੇ ਕਹੀ।
ਹੂੰ। ਹੂੰ।
ਜ਼ਿੰਦਗੀ ਦੇ ਵਿੱਚ ਬਹੁਤ ਘਾਟੇ ਵਾਧੇ ਆਉਂਦੇ, ਜਰ ਲਈਦੇ ਆ। ਮੈਂ ਕਹਿੰਦੀ ਕਹੀ ਜਾਂਦੇ।
ਲੋਕਾਂ ਨੂੰ ਤਾਂ ਕੰਮ ਹੀ ਇਹ ਹੈ ਜੀ, ਲੋਕਾਂ ਤੋਂ ਕੋਈ ਚੰਗਾ ਸਮਝਦੇ
ਕਮੈਂਟਾਂ ਤੇ ਗੁੱਸਾ ਆਉਂਦਾ?
ਨਾ ਆਉਂਦਾ ਹੀ ਨਹੀਂ ਗੁੱਸਾ।
ਨਹੀਂ ਜੀ।
ਮੈਂ ਕਹਿੰਦੀ ਜੇ ਆਪਾਂ ਪਾਉਣੇ ਆ, ਰੀਲ ਪਾਉਣੇ ਆ, ਤਾਂ ਉਹਨੂੰ ਉਹ ਵੀ ਕਮੈਂਟ ਕਰਦੇ ਆ, ਪਰ ਹਜੇ ਹਜੇ ਤੱਕ ਮੈਨੂੰ ਕੋਈ ਗਲਤ ਕਮੈਂਟ ਤਾਂ ਹਜੇ ਤੱਕ ਆਇਆ ਨਹੀਂ ਹੈਗਾ, ਪਰ ਕੱਲ ਕਿਸੇ ਨੇ ਦੇਖਿਆ।
ਹੂੰ। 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 ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਬਹੁਤ ਜ਼ਿਆਦਾ ਟਾਈਮ ਦਿੱਤਾ ਤੇ ਸਾਡੇ ਦਰਸ਼ਕਾਂ ਨਾਲ ਆਪਣੇ ਦਿਲ ਦੀਆਂ ਗੱਲਾਂ ਸਾਂਝੀਆਂ ਕੀਤੀਆਂ। ਧੰਨਵਾਦ ਜੀ।
ਧੰਨਵਾਦ।
ਜੁੜੇ ਰਹੋ Vocal Jaagmeet ਚੈਨਲ ਦੇ ਨਾਲ। ਬਹੁਤ ਬਹੁਤ ਧੰਨਵਾਦ।